The unmute ਪੇਸ਼ ਕਰਦੇ ਨੇ ਬਾਬੂ ਫਿਰੋਜ਼ਦੀਨ ਸ਼ਰਫ ਦੀ ਲਿਖੀ ਕਵਿਤਾ ਗਿਆਨ, ਜਿਸ ਵਿੱਚ ਬਾਬਾ ਗੁਰੂ ਨਾਨਕ ਸਾਹਿਬ ਮਰਦਾਨੇ ਨੂੰ ਗਿਆਨ ਦੇ ਰਹੇ ਨੇ ਕਿ ਜੇਕਰ ਦੌਲਤ ਇਕੱਠੀ ਕਰਨੀ ਹੈ ਤਾਂ ਨਾਮ ਦੀ ਦੌਲਤ ਇਕੱਠੀ ਕਰੋ, ਕਿਉਂਕਿ ਅਗਲੇ ਜਹਾਨ ਵਿੱਚ ਨਾਲ ਇੱਕ ਸੂਈ ਨੇ ਵੀ ਨਹੀਂ ਜਾਣਾ। ਛਿੱਤਾ ਹੋ ਮਰਦਾਨਾ ਇਹ ਕਹਿਣ ਲੱਗਾ ਨਾਨਕ ਦੇਵ ਜੀ ਨੂੰ ਇੱਕ ਦਿਨ ਪੰਧ ਅੰਦਰ, ਅਸੀਂ ਗਜ਼ ਜ਼ਮੀਨ ਦੇ ਬਣੇ ਹੋਏ ਆਂ, ਦੁਨੀਆ ਵਸਦੀ ਪਈ ਐ ਆਨੰਦ ਅੰਦਰ। ਚੂਰ ਚੂਰ ਕਰ ਦਿੱਤਾ ਏ ਪੈਂਡਿਆਂ ਨੇ, ਪੀੜਾਂ ਹੁੰਦੀਆਂ ਨੇ ਬੰਦ ਬੰਦ ਅੰਦਰ। ਅੱਠੇ ਪਹਿਰ ਪਏ ਮੁਕਤ ਖੁਆਰ ਹੋਈਏ, ਫਸੇ ਹੋਏ ਫਕੀਰੀ ਦੇ ਫੰਦ ਅੰਦਰ। ਨਾਲ ਭੁੱਖ ਦੇ ਆਂਦਰਾਂ ਲੂਸ ਗਈਆਂ, ਤੇਰੇ ਗੁਰੂ ਜੀ ਬਣੇ ਹਾਂ ਦਾਸ ਚੰਗੇ। ਬੈਠੇ ਹੋਏ ਨੇ ਚੈਨ ਦੇ ਨਾਲ ਜਿਹੜੇ, ਸਾਡੇ ਕੋਲੋਂ ਉਹ ਟੱਪਰੀ ਵਾਸ ਚੰਗੇ। ਭੇਟਾ ਕਰਨ ਦੇ ਵਾਸਤੇ ਕਦੇ ਕੋਈ ਜੇਕਰ ਲੈ ਆਵੇ ਦੁਨੀਆਦਾਰ ਪੈਸੇ, ਤੁਸੀਂ ਠੇਡਿਆਂ ਨਾਲ ਹੋ ਰੇੜ ਦਿੰਦੇ, ਐਸੇ ਲੱਗਦੇ ਹਨ ਬੇਕਾਰ ਪੈਸੇ। ਬੁਰਾ ਮੰਗੋ ਕਿਉਂ ਸਾਡੀਆਂ ਝੋਲੀਆਂ ਦਾ, ਜੇਕਰ ਆਪ ਨੂੰ ਨਹੀਂ ਦਰਕਾਰ ਪੈਸੇ। ਮੀਰਜ਼ਾਦੀ ਨੂੰ ਦਿਆਂਗਾ ਕੀ ਜਾ ਕੇ, ਅੱਜ ਤੱਕ ਵੀ ਜੁੜੇ ਨਹੀਂ ਚਾਰ ਪੈਸੇ। ਹੁੰਦੀ ਖਬਰ ਜੇ ਗੁਰੂ ਜੀ ਤੁਸੀਂ ਐਦਾਂ, ਮੈਨੂੰ ਲੈਣ ਨਾ ਦੇਣੇ ਸਿਰ ਵਾਰਨੇ ਸਨ। ਦੇਂਦਾ ਤੋੜ ਤੰਬੂਰੇ ਨੂੰ ਘਰੇ ਹੀ ਮੈਂ, ਕਾਹਨੂੰ ਪੰਧ ਪਰਦੇਸ ਦੇ ਮਾਰਨੇ ਸਨ। ਬਾਬੇ ਹੱਸ ਕੇ ਆਖਿਆ, ਭਲੇ ਲੋਕਾ, ਪਿੰਡ ਕੱਢ ਲਈਂ ਸਾਰੇ ਅਰਮਾਨ ਚੱਲ ਕੇ। ਭਾਵੇਂ ਕਰੀਂ ਸੌਦਾਗਰੀ ਬੁੱਤੀਆਂ ਦੀ, ਚਾਹੇ ਪਾ ਬਹੀਂ ਕਿਤੇ ਦੁਕਾਨ ਚੱਲ ਕੇ। ਮਾਇਆ ਸਾਰੇ ਜਹਾਨ ਦੀ ਕਰੀਂ ਇਕੱਠੀ, ਇਹੋ ਜਿਹਾ ਕੋਈ ਕਰੀਂ ਸਮਾਨ ਚੱਲ ਕੇ। ਪਰ ਲੈ ਸੂਈ ਅਮਾਨਤ ਇਹ ਰੱਖ ਸਾਡੀ, ਤੈਥੋਂ ਲਵਾਂਗੇ ਅਗਲੇ ਜਹਾਨ ਚੱਲ ਕੇ। ਅੱਗੋਂ ਕਿਹਾ ਮਰਦਾਨੇ ਨੇ, ਵਾਹ ਬਾਬਾ, ਅੱਜ ਇਹ ਸਿੱਖਿਆ ਨਵਾਂ ਗਿਆਨ ਕਿੱਥੋਂ? ਸੂਈ ਐਥੋਂ ਹੀ ਨਹੀਂ ਕਿਸੇ ਜਾਣ ਦੇਣੀ, ਤੈਨੂੰ ਦਿਆਂਗੇ ਅਗਲੇ ਜਹਾਨ ਕਿੱਥੋਂ? ਬਾਬੇ ਆਖਿਆ, ਦੱਸ ਖਾਂ ਭਲੇ ਲੋਕਾ, ਜੋ ਤੂੰ ਸੂਈ ਨਹੀਂ ਨਾਲ ਲਿਜਾਣ ਜੋਗਾ, ਢੇਰ ਮਾਇਆ ਦਾ ਕਾਸ ਨੂੰ ਕਰੇਂ ਇਕੱਠਾ, ਜਾਂਦੀ ਵਾਰ ਨੂੰ ਫੇਰ ਪਛਤਾਣ ਜੋਗਾ। ਸਭ ਕੁਝ ਰਹੇਗਾ ਭੋਲਿਆ ਪਿਆ ਇੱਥੇ, ਤੂੰ ਹੀ ਜਾਏਂਗਾ ਅਗਾਂਹ ਕਮਾਣ ਜੋਗਾ। ਜੇ ਤੂੰ ਜੋੜ ਵੀ ਲਿਆ ਤਾਂ ਕੀ ਹੋ ਗਿਆ, ਛੱਡ ਜਾਏਂਗਾ ਵੰਡੀਆਂ ਪਾਣ ਜੋਗਾ।
ਦੌਲਤ ਰੱਬ ਦੇ ਨਾਮ ਦੀ ਕਰੀਂ ਇਕੱਠੀ, ਜਿਹੜੀ ਅਗਾਂਹ ਤੇਰੇ ਕੰਮ ਆਵਣੀ ਐ। ਸ਼ਰਫ ਰਹਿਣਗੇ ਭਰੇ ਭੰਡਾਰ ਇੱਥੇ, ਤੇਰੇ ਨਾਲ ਇਕ ਸੂਈ ਨਾ ਜਾਵਨੀ ਐ, ਤੇਰੇ ਨਾਲ ਇਕ ਸੂਈ ਨਾ ਜਾਵਨੀ ਐ।